ਹੋਰ ਜਿਹੜੇ ਸਾਥੀ ਆਉਣੇ ਆ, ਉਹ ਵੀ ਆ ਜਾਣਗੇ ਤੇ ਨਾਲੇ ਚਾਹ ਦਾ ਜਿਹੜਾ ਲੰਗਰ ਆਪਣਾ ਤਿਆਰ ਹੋਊਗਾ। ਸਾਰਿਆਂ ਨੇ, ਕਿਸੇ ਨੇ ਵੀ ਪੰਡਾਲ ਚੋਂ ਆਸੇ-ਪਾਸੇ ਨਹੀਂ ਜਾਣਾ, ਸਾਰੇ ਇਸੇ ਤਰ੍ਹਾਂ ਡਟੇ ਰਹੋ। ਧੰਨਵਾਦ।
ਹੁਣ ਪ੍ਰਸ਼ਾਸਨ ਨੇ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਨੇ, ਉਹਨਾਂ ਨੂੰ ਬੁਲਾਇਆ ਗੱਲਬਾਤ ਦੇ ਲਈ ਤੇ ਇੱਕ ਵਾਰੀ ਉਹਨਾਂ ਨੂੰ ਗੱਲਬਾਤ ਕਰਨ ਦਿਓ ਤੇ ਫਿਰ ਆਪਾਂ ਉਹਨਾਂ ਨਾਲ ਕਰਾਂਗੇ ਗੱਲਬਾਤ, ਪੁੱਛਾਂਗੇ ਕੀ ਗੱਲਬਾਤ ਹੋਈ। ਤੁਸੀਂ ਸਾਹਮਣੇ ਦੇਖ ਸਕਦੇ ਹੋ। ਕਿਸਾਨ ਯੂਨੀਅਨ ਦੇ ਲੀਡਰਾਂ ਦੀ ਗੱਲਬਾਤ ਹੋ ਰਹੀ ਹੈ ਜੀ। ਆਪਾਂ ਜੀ ਪੁੱਛਦੇ ਹਾਂ। ਕੁਲਦੀਪ ਸਿੰਘ।
ਉਧਰ ਨੂੰ ਹੋ ਜਾਣਾ।
ਪਿੱਛੇ ਲੈ ਲੈਂਦੇ ਆਪਾਂ ਧਰਨਾ, ਇੱਧਰ ਹੀ ਆ ਜਾ। ਪਿੱਛੇ ਹੋ ਗਿਆ।
ਚਲੋ।
ਹਾਂਜੀ, ਆਪਣੇ ਨਾਲ ਹੈਗੇ ਨੇ ਬਲਾਕ ਪ੍ਰਧਾਨ ਸਰਦਾਰ ਕੁਲਦੀਪ ਸਿੰਘ ਚੋਹਰ, ਕਿਸਾਨ ਯੂਨੀਅਨ ਉਗਰਾਹਾਂ ਤੋਂ। ਤੇ ਹੁਣੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਕਿਸਾਨ ਯੂਨੀਅਨ ਦੇ ਲੀਡਰਾਂ ਦੀ ਗੱਲਬਾਤ ਹੋਈ ਹੈ। ਆਪਾਂ ਇਹਨਾਂ ਤੋਂ ਜਾਣਾਂਗੇ ਕੀ ਗੱਲਬਾਤ ਹੋਈ ਹੈਗੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਗੱਲਬਾਤ ਹੋਈ ਹੈ ਜੀ, ਤੁਹਾਨੂੰ ਹੁਣ ਬੁਲਾਇਆ ਸੀਗਾ?
ਜੋ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਜੀ, ਉਹੀ ਪ੍ਰਸ਼ਾਸਨ ਦੀ ਗੱਲ, ਕਹਿੰਦੇ ਖਰੀਦ ਤਾਂ ਚੱਲ ਰਹੀ ਹੈ ਮੰਡੀਆਂ ਦੇ ਵਿੱਚ। ਅਸੀਂ ਕਿਹਾ ਵੀ ਅਸੀਂ ਕੋਈ ਕਮਲੇ ਤਾਂ ਨਹੀਂ ਇੱਥੇ ਉੱਠ ਕੇ ਆਏ ਹਾਂ ਪਿੰਡਾਂ ਦੇ ਵਿੱਚੋਂ। ਜੋ ਪ੍ਰਸ਼ਾਸਨ ਕਿਸਾਨਾਂ ਮਜ਼ਦੂਰਾਂ ਨੂੰ ਬੁੱਧੂ ਬਣਾ ਰਿਹਾ, ਸਰਕਾਰ ਵੀ ਰਲ ਮਿਲ ਕੇ ਵੀ ਅਸੀਂ ਮੰਡੀਆਂ ਦੇ ਵਿੱਚ ਖਰੀਦ ਤਾਂ ਕਰ ਰਹੇ ਹਾਂ, ਪਰ ਮੰਡੀਆਂ ਦੇ ਵਿੱਚ 15 ਤਰੀਕ ਤੋਂ ਖਰੀਦ ਬੰਦ ਪਈ ਆ, ਬਿਲਕੁਲ ਦਾਣਾ ਵੀ ਨਹੀਂ ਵਿਕਿਆ ਝੋਨੇ ਦਾ। ਜੋ ਝੁਨੀਰ ਦੀ ਮੰਡੀ ਦੇ ਵਿੱਚ ਕੱਲ੍ਹ ਅਸੀਂ ਮੀਟਿੰਗ ਕੀਤੀ ਹੈ ਸ਼ਾਮ ਨੂੰ, ਸਾਰੇ ਕਿਸਾਨ 20-20 ਦਿਨ ਹੋ ਗਏ, ਮਹੀਨਾ ਮਹੀਨਾ ਹੋ ਗਿਆ, ਆਈਂ ਸਰਦੂਲਗੜ੍ਹ, ਆਈਂ ਮਾਨਸਾ, ਆਈਂ ਬੁਢਲਾਡਾ, ਆਈਂ ਭੀਖੀ, ਆਈਂ ਖਿਆਲਾ ਤੇ ਹੋਰ ਵੀ ਲੋਕਲ ਮੰਡੀਆਂ ਦੇ ਵਿੱਚ ਕਿਤੇ ਪਿਆ ਝੋਨਾ ਪਿੰਡਾਂ ਵਾਲੀਆਂ 'ਚ। ਵੱਡੀਆਂ ਮੰਡੀਆਂ ਤਾਂ ਸਾਰੀਆਂ ਭਰੀਆਂ ਪਈਆਂ ਨੇ। ਘੱਟੋ ਘੱਟ ਲੱਖ ਸਵਾ ਡੇਢ ਲੱਖ ਗੱਟਾ ਹਜੇ ਝੋਨੇ ਦਾ ਮੰਡੀਆਂ ਦੇ ਵਿੱਚ ਪਿਆਗਾ, ਬਾਕੀ ਘਰਾਂ ਦੇ ਵਿੱਚ ਪਿਆਗਾ। ਜੋ ਉੱਚ ਅਧਿਕਾਰੀ DFOC ਕਹਿ ਰਹੇ ਨੇ ਵੀ ਖਰੀਦ ਹੋ ਰਹੀ ਹੈ, ਕਿਸਾਨਾਂ ਨੂੰ ਜਾਣ ਕੇ ਬੁੱਧੂ ਬਣਾਇਆ ਜਾ ਰਿਹਾ ਹੈਗਾ। ਕਿਤੇ ਵੀ ਖਰੀਦ ਨਹੀਂ ਹੋ ਰਹੀ। ਅੱਜ ਅਸੀਂ ਇੱਥੇ ਮਜਬੂਰ ਹੋ ਕੇ DC ਦੀ ਕੋਠੀ ਦੇ ਅੱਗੇ ਆਏ ਹਾਂ। ਜੇਕਰ ਸਾਡਾ ਹੱਲ ਨਾ ਹੋਇਆ, ਨਾ ਸਾਡੀ ਖਰੀਦ ਸ਼ੁਰੂ ਹੋਈ, ਨਾ ਦਾਣਾ ਦਾਣਾ ਚੱਕਿਆ, ਤਾਂ ਅਸੀਂ ਮਜਬੂਰੀ ਬਸ ਇੱਥੋਂ ਕੋਈ ਅੱਗੇ ਹੋਣਾ 10-20 ਮਿੰਟਾਂ ਤੱਕ ਮੀਟਿੰਗ ਕਰਕੇ ਅਗਲਾ ਸਟੈਪ ਅਸੀਂ ਚੱਕਾਂਗੇ।
ਅਗਲਾ ਮੰਨ ਲਓ ਜੀ ਇਹ ਨਹੀਂ ਆਪਾਂ ਨੂੰ ਵਿਸ਼ਵਾਸ 'ਚ ਲੈਂਦੇ ਕਿਸਾਨ ਯੂਨੀਅਨ ਨੂੰ ਵੀ ਨਹੀਂ ਖਰੀਦ ਸ਼ੁਰੂ ਕਰਦੇ, ਤਾਂ ਅਗਲਾ ਸਟੈਪ ਤੁਹਾਡਾ ਕੀ ਹੋਊਗਾ?
ਅਗਲਾ ਸਟੈਪ ਸਾਡਾ ਜੀ ਮੀਟਿੰਗ ਕਰਕੇ ਅਸੀਂ ਦੇਖਦੇ ਹਾਂ। ਅਗਲਾ ਸਟੈਪ ਅਸੀਂ ਤਿੱਖਾ ਮੀਟਿੰਗ ਕਰਕੇ ਅਗਲਾ ਤਿੱਖਾ ਸੰਘਰਸ਼ ਕਰਾਂਗੇ, ਜੋ ਆਪਦਾ ਦਾਣਾ ਦਾਣਾ ਅਸੀਂ ਝੋਨੇ ਦਾ ਜੀ ਚੁਕਾਵਾਂਗੇ। ਜੋ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਅਸੀਂ ਕੋਈ ਮਜਬੂਰੀ ਬਸ ਹੋਰ ਵੱਡਾ ਸੂਬੇ ਪੱਧਰਾ ਵੀ ਪ੍ਰੋਗਰਾਮ ਅਸੀਂ ਅੱਗੇ ਜੀ ਕਰ ਸਕਦੇ ਹਾਂ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਇਹ ਸੀਗੇ ਆਪਣੇ ਨਾਲ ਕੁਲਦੀਪ ਸਿੰਘ ਚੋਹਰ, ਜਿਨ੍ਹਾਂ ਨੇ ਆਪਾਂ ਨੂੰ ਦੱਸਿਆ ਕਿ ਅਧਿਕਾਰੀਆਂ ਨਾਲ ਇਹਨਾਂ ਦੀ ਹੁਣ ਮੀਟਿੰਗ ਹੋਈ ਆ। ਉਹਦੇ 'ਚ ਇਹਨਾਂ ਨੂੰ ਦੱਸਿਆ ਗਿਆ ਕਿ ਜੀ ਖਰੀਦ ਤਾਂ ਚੱਲ ਰਹੀ ਆ ਮੰਡੀਆਂ ਦੇ ਵਿੱਚ। ਫਿਰ ਇਹਨਾਂ ਨੇ ਕਿਹਾ ਸੀ ਕਿ ਅਸੀਂ ਕਿਹੜਾ ਪਾਗਲ ਆ ਜੀ ਜਿਹੜੇ ਫਿਰ ਇੱਥੇ ਆ ਕੇ ਬਹਿ ਗਏ, ਮੰਡੀਆਂ ਬੰਦ ਨੇ ਤਾਂ ਹੀ ਕਿਸਾਨ ਇਹਨਾਂ ਨੂੰ ਪਿੱਟੇ ਆ ਕਿ ਭਾਈ ਸਾਡਾ ਝੋਨਾ ਨਹੀਂ ਚੱਕਿਆ ਜਾ ਰਿਹਾ, ਤੇ ਫੇਰ ਹੀ ਇਹਨਾਂ ਨੇ ਆ ਕੇ ਇੱਥੇ ਧਰਨਾ ਲਾਇਆ, ਇਹਨਾਂ ਦਾ ਕਿਸਾਨ ਯੂਨੀਅਨ ਦਾ ਕਹਿਣਾ ਜੀ। ਤੇ ਹੁਣ ਦੇਖਦੇ ਹਾਂ ਅੱਗੇ ਗੱਲਬਾਤ ਕਿਵੇਂ ਨਿਬੜਦੀ ਆ ਜਾਂ ਕੀ ਗੱਲ ਸਿਰੇ ਚੜ੍ਹਦੀ ਹੈਗੀ, ਤੇ ਆਪਾਂ ਜੀ ਤੁਹਾਨੂੰ ਲਾਈਵ ਦਿਖਾਉਂਦੇ ਰਵਾਂਗੇ ਤਸਵੀਰਾਂ।
ਰਾਜਨ, ਉਹ ਵੀਡੀਓ ਬਣਾਈ ਸੀ?
ਹੂੰ।
ਜਦੋਂ ਗੱਲ ਕਰਦੇ ਵੀਡੀਓ ਬਣਾਈ ਸੀ ਤੂੰ?
ਨਾ, ਮੈਂ ਉਦੋਂ ਨੇੜੇ ਨਹੀਂ ਗਿਆ। ਮੈਂ ਕਿਹਾ ਚੱਲ ਆਪਾਂ ਨੂੰ ਜੇ ਤਾਂ ਤੁਹਾਡੇ ਨਾਲ ਪਹਿਲਾਂ ਗੱਲ ਹੋ ਜਾਂਦੀ ਫਿਰ ਤਾਂ ਵਗ ਜਾਂਦਾ, ਫਿਰ ਤਾਂ ਵਗ ਜਾਂਦਾ ਜੇ ਪਹਿਲਾਂ ਤੁਹਾਡੇ ਨਾਲ ਗੱਲ ਹੋ ਜਾਂਦੀ।
ਬਣਾ ਲਿਆ ਕਰ। ਬਣਾਇਆ ਕਰ, ਕੋਈ ਮੀਟਿੰਗ ਬਣਾ ਲਈ।
ਹਾਂ ਹਾਂ, ਓਪਨ ਮੀਟਿੰਗ ਦੀ ਤਾਂ ਆਪਾਂ ਬਣਾ ਸਕਦੇ ਹਾਂ, ਉਹ ਤਾਂ ਕੋਈ ਚੱਕਰ ਠੀਕ ਹੈ,
ਚੰਗਾ। ਬਣਾ ਲਈ ਚੰਗਾ। ਬਣਾ ਲਈ ਚੰਗਾ, ਜਿੰਨਾ ਚਿਰ ਅਸੀਂ ਨਹੀਂ ਕਹਿੰਦੇ ਹਟੀ ਨਹੀਂ।
ਠੀਕ ਹੈ।
ਦੇਖਦੇ ਚਾਹ ਚੂਹ ਪੀ ਆਪਣੇ ਬਾਹਰ ਰੇਲਵੇ ਵੀ ਕਰਦੇ ਹਾਂ।
ਬਿਲਕੁਲ ਵਾੜੀ ਜੜੀ ਸਾਰੀ ਇਹ ਹੈ।
ਕਿਵੇਂ? ਹੈਂ?